ਤੁਸੀਂ ਅੱਗੇ ਆ ਜਾਓ। ਅਹ ਸਭ ਤੋਂ ਪਹਿਲਾਂ ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ ਭਾਰਤ।
ਜੈ ਭੀਮ ਦੇ ਨਾਮ ਤੇ ਨਾਮ ਕਿਉਂ ਘੱਟ, ਆਵਾਜ਼ ਕਿਉਂ, ਨਾਰਾ ਕਿਉਂ ਘੱਟ?
ਜ਼ੋਰ ਦੀ ਲਾਓ, ਜਿਵੇਂ ਕੰਮ ਕਰਦੀਆਂ ਨੇ।
ਐ ਨੂੰ ਧਿਆਨ ਕਰਿਓ ਰਾਜੇ। ਜੈ ਭੀਮ, ਜੈ ਭਾਰਤ ਉਹਨਾਂ ਦਾ ਨਾਰਾ ਹੈ ਜਿਨ੍ਹਾਂ ਨੇ ਸਾਡੇ ਲਈ ਬਹੁਤ ਕੁਝ ਕੀਤਾ। ਪੱਚੀ ਸਾਲ ਸੰਘਰਸ਼ ਕਰੇ ਕੀਤਾ। ਸੰਘਰਸ਼ ਕਰਨ ਤੋਂ ਬਾਅਦ ਚ ਸੰਘਰਸ਼ ਕਰਨ ਤੋਂ ਬਾਅਦ ਚ ਉਹ ਕਾਨੂੰਨ ਮੰਤਰੀ ਬਣੇ। ਕਾਨੂੰਨ ਮੰਤਰੀ ਬਣਦਿਆਂ ਨਾਲ ਸਾਨੂੰ ਪਾਣੀ ਪੀਣ ਦਾ ਅਧਿਕਾਰ ਲੈ ਕੇ ਦਿੱਤਾ, ਪੜ੍ਹਨ ਦਾ ਅਧਿਕਾਰ ਲੈ ਕੇ ਦਿੱਤਾ, ਵੋਟ ਪਾਉਣ ਦਾ ਅਧਿਕਾਰ ਲੈ ਕੇ ਦਿੱਤਾ, ਸਾਨੂੰ ਘਰ ਪ੍ਰਾਪਰਟੀ ਬਣਾਉਣ ਦਾ ਅਧਿਕਾਰ ਲੈ ਕੇ ਦਿੱਤਾ। ਔਰਤਾਂ ਦੇ ਹੱਕ ਵਿੱਚ ਬਹੁਤ ਵੱਡਾ ਯੋਗਦਾਨ ਆ। ਪਹਿਲੋਂ ਔਰਤਾਂ ਦੇ ਹੱਕ 'ਚ ਕੋਈ ਕਾਨੂੰਨ ਹੈ ਨਹੀਂ ਸੀ। ਔਰਤਾਂ ਦੇ ਹੱਕ 'ਚ ਕਾਨੂੰਨ ਬਣਾ ਕੇ ਦਿੱਤਾ ਕਿ ਜਿਹੜੀ ਔਰਤ ਸ਼ਾਦੀਸ਼ੁਦਾ ਹੋ ਕੇ ਘਰੇ ਆ ਗਈ, ਉਹ ਬਰਾਬਰ ਦੀ ਘਰ ਦੀ ਮਾਲਕ ਆ, ਬਰਾਬਰ ਦੀ ਬੱਚਿਆਂ ਦੀ ਮਾਲਕ ਆ, ਬਰਾਬਰ ਦੀ ਪ੍ਰਾਪਰਟੀ ਦੀ ਮਾਲਕ ਆ। ਪੜ੍ਹਨ ਦਾ ਅਧਿਕਾਰ ਲੈ ਕੇ ਦਿੱਤਾ, ਨਾਲ ਔਰਤਾਂ ਨੂੰ ਇਲੈਕਸ਼ਨਾਂ 'ਚ ਖੜ੍ਹਨ ਦਾ ਅਧਿਕਾਰ ਲੈ ਕੇ ਦਿੱਤਾ, ਨੌਕਰੀਆਂ 'ਚ ਲੱਗਣ ਦਾ ਅਧਿਕਾਰ ਲੈ ਕੇ ਦਿੱਤਾ। ਇਹ ਜਿਹੜਾ ਉਹਨਾਂ ਨੇ ਸਾਡੇ ਲਈ ਯੋਗਦਾਨ ਬਹੁਤ ਵੱਡਾ ਪਾਇਆ। ਸੰਵਿਧਾਨ ਦੇ ਵਿੱਚ ਸਾਨੂੰ ਬਹੁਤ ਵੱਡੇ ਵੱਡੇ ਹੱਕ ਲੈ ਕੇ ਦਿੱਤੇ ਕਿ ਜਿਹਦੇ ਵਿੱਚ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ, ਇਹ ਸੰਵਿਧਾਨ 'ਚ ਲਿਖਿਆ। ਤਾਂ ਉਹਨਾਂ ਨੇ ਸਾਡੇ ਲਈ ਇੰਨਾ ਕੁਝ ਕੀਤਾ, ਪਰ ਉਹਨਾਂ ਦਾ ਸਾਨੂੰ ਸਭ ਤੋਂ ਪਹਿਲਾਂ ਓਟ ਆਸਰਾ ਲੈ ਕੇ ਨਾਅਰਾ ਲਾਉਣ ਦੀ ਲੋੜ ਆ। ਪਰ ਜਦੋਂ ਲਾਉਣੇ ਆ ਤੇ ਆਵਾਜ਼ ਬੜੀ ਠੰਡੀ ਜਿਹੀ ਆਉਂਦੀ ਆ। ਇਸ ਲਈ ਬੜੇ ਮਹਿਸੂਸ ਹੋ ਰਿਹਾ ਕਿ ਮੈਂ ਫਿਰ ਕਹਾਂਗਾ ਕਿ ਨਾਅਰਾ ਲਾਈਏ ਜ਼ੋਰਾਂ ਨਾਲ ਕਿ ਪਤਾ ਲੱਗੇ ਕਿ ਲੇਬਰ ਜੈ ਭੀਮ ਵਾਲਿਆਂ ਦੀ ਲੱਗੀ ਆ। ਜੈ ਭੀਮ, ਜੈ ਭੀਮ, ਜੈ ਭਾਰਤ, ਜੈ ਭਾਰਤ। ਅੱਜ ਸਾਡੇ ਅਲੀਕਿਆਂ ਤੋਂ ਸਾਡੀ ਕਿਰਨਾ ਕਿਰਨਾ ਰਾਣੀ ਕੁੜੀ ਲੇਟ ਆ ਸਾਡੀ, ਅ, ਸਾਡੀ ਛੋਟੀ ਬੱਚੀ ਆ ਤੇ ਲੇਕਿਨ ਮੈਂ ਤੁਹਾਨੂੰ ਇੰਨਾ ਕੁ ਜਾਣਕਾਰੀ ਦਾਂਗਾ ਕਿ ਤੁਹਾਡਾ ਕੰਮ ਲੇਟ ਕਿਉਂ ਮਿਲਦਾ, ਉਹਦਾ ਕਾਰਨ ਕੀ ਆ। ਇਹ ਤਾਂ ਤੁਹਾਨੂੰ ਪਤਾ ਨਾ ਵੀ ਕਾਨੂੰਨ ਤੁਹਾਡਾ ਕਦੋਂ ਤੋਂ ਬਣਿਆ। ਚਲੋ ਮੈਂ ਦੁਬਾਰਾ ਫਿਰ ਦੱਸ ਦਿੰਦਾ ਕਿ ਤੁਹਾਡਾ ਉੱਨੀ ਸੌ ਬਵੰਜਾ 'ਚ ਜਿਹੜਾ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ ਸੀ, ਬਾਬਾ ਸਾਹਿਬ ਨੇ ਸੰਵਿਧਾਨ ਬਣਾਇਆ, ਉਹਦੇ ਵਿੱਚ ਕਾਨੂੰਨ ਦੀ ਸੋਧ ਕੀਤੀ ਆ ਕੇ ਦੋ ਹਜ਼ਾਰ ਪੰਜ 'ਚ। ਦੋ ਹਜ਼ਾਰ ਪੰਜ 'ਚ ਰੋਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ ਦਾ ਕਾਨੂੰਨ ਬਣ ਗਿਆ, ਜਿਹਦੇ 'ਚ ਹਰ ਸਾਲ ਹਰ ਘਰ 'ਚ ਸੌ ਦਿਨ ਦਾ ਕੰਮ ਦੇਣਾ। ਸੌ ਦਿਨ ਦੇ ਕੰਮ ਨੂੰ ਜੋੜ ਲਾਈਏ, ਹਰ ਸਾਲ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ ਪਿਛਲੇ ਰੇਟਾਂ ਦੇ ਹਿਸਾਬ ਤੇ ਬਣਦਾ ਸੀਗਾ। ਲੇਕਿਨ ਹੁਣ ਦੇ ਜੇ ਰੇਟ ਲਾਈਏ ਤਾਂ ਬੱਤੀ ਹਜ਼ਾਰ, ਚੌਂਤੀ ਹਜ਼ਾਰ ਰੁਪਈਆ ਹਰ ਘਰ ਹਰ ਸਾਲ ਦੇ ਵਿੱਚ ਹਰ ਘਰ ਨੂੰ ਮਿਲਣਾ। ਲੇਕਿਨ ਜੇ ਪਿਛਲੇ ਸਾਲ ਦਾ ਆਪਾਂ ਰੇਟ ਲਾਈਏ ਉੱਨੀ ਸਾਲਾਂ ਦਾ, ਤਾਂ ਤੁਹਾਡਾ ਪੰਜ ਲੱਖ ਸੱਤਰ ਹਜ਼ਾਰ ਰੁਪਈਆ ਇੱਕ ਜੌਬ ਕਾਰਡ ਮਗਰ ਤੁਹਾਡਾ ਸਰਕਾਰੀ ਪੈਸਾ ਬਣਦਾ ਸੀਗਾ। ਲੇਕਿਨ ਸਰਕਾਰ ਦੇ ਕਿਸੇ ਵੀ ਅਧਿਕਾਰੀ ਨੇ, ਕਿਸੇ ਸਰਪੰਚ ਨੇ, ਕਿਸੇ ਐਮ ਐਲ ਏ ਨੇ, ਕਿਸੇ ਪੰਚਾਇਤ ਨੇ ਇਹ ਕਾਨੂੰਨ ਨੂੰ ਲਾਗੂ ਨਹੀਂ ਕੀਤਾ। ਜੇ ਕਾਨੂੰਨ ਲਾਗੂ ਹੋਇਆ ਤੇ ਜਥੇਬੰਦੀਆਂ ਨੇ ਧਰਨੇ ਲਾ ਲਾ ਕੇ, ਰੌਲਾ ਪਾ ਪਾ ਕੇ, ਬੜੇ ਔਖੇ ਹੋ ਕੇ ਇਹ ਜਿਹੜਾ ਹੈਗਾ ਨਰੇਗਾ ਜਿਹੜਾ ਲਾਗੂ ਹੋਇਆ, ਉਹ ਵੀ ਤੀਹ ਕੇ ਪੈਂਤੀ ਪਰਸੈਂਟ ਕਾਨੂੰਨ ਲਾਗੂ ਹੋਇਆ, ਜੇ ਜ਼ਿਆਦਾ ਇਹ ਨਰੇਗਾ ਲਾਗੂ ਨਹੀਂ ਹੋਇਆ। ਉਸ ਲਈ ਆਪਾਂ ਦੋ ਕੇਸ ਲਾਏ ਸੀ ਚੰਡੀਗੜ੍ਹ, ਉਹਦੇ 'ਚ ਤੁਹਾਡੀ ਸਾਰਿਆਂ ਦੀ ਕਿਰਪਾ ਨਾਲ ਹਾਰ ਗਏ। ਜਦੋਂ ਕੇਸ ਲਾਈਦਾ ਥੋੜ੍ਹਾ ਸਮਾਂ ਪੈ ਜਾਂਦਾ, ਫਿਰ ਸਰਪੰਚ ਤੁਹਾਡੇ ਤੋਂ ਅੰਗੂਠਾ ਸਾਈਨ ਲਵਾ ਲੈਂਦੇ ਆ, ਤੁਸੀਂ ਲਾ ਦਿੰਦੇ ਹੋ, ਉੱਤੇ ਲਿਖਦੇ ਆ ਵੀ ਕੰਮ ਸਹੀ ਚੱਲੀ ਜਾਂਦਾ, ਐਵੇਂ ਬੱਗਾ ਸਿੰਘ ਝੂਠੀਆਂ ਜਿਹੜੀਆਂ ਐਪਲੀਕੇਸ਼ਨਾਂ ਸ਼ਿਕਾਇਤਾਂ ਦੇਣ ਦਾ ਆਦੀ ਆ। ਤਾਂ ਹੁਣ ਦੋ ਕੇਸ ਫਿਰੋਜ਼ਪੁਰ ਲੱਗੇ ਆ। ਦਿੱਲੀ ਸਾਡੇ ਸਮਾਜਿਕ ਸਮਾਜਿਕ ਨਿਆਂ ਮੰਤਰੀ ਥਾਪਲੇ, ਉਹਨਾਂ ਕੋਲੇ ਵੀ ਅਸੀਂ ਪਹੁੰਚੇ ਹਾਂ, ਕਾਰਵਾਈ ਲੱਗੀ ਆ। ਉਹਨਾਂ ਦੀ ਪੜਤਾਲ ਜਿਹੜੀ ਆ ਚੀਫ ਸੈਕਟਰੀ ਨੂੰ ਲੱਗੀ। ਚੀਫ ਸੈਕਟਰੀ ਨੇ ਪੰਚਾਇਤ ਡਾਇਰੈਕਟਰ ਦੀ ਜ਼ਿੰਮੇਵਾਰੀ ਲਾਈ ਆ ਵੀ ਭਾਈ ਪੜਤਾਲ ਕਰੋ, ਮਨਰੇਗਾ ਕਿਉਂ ਨਹੀਂ ਚੱਲ ਰਹੀ, ਤਾਂ ਕੀ ਗੱਲ ਆ। ਇਸ ਲਈ ਉਹਨਾਂ ਨੇ ਏ ਡੀ ਸੀ ਡੀ ਨੂੰ ਪੜਤਾਲ ਕਰਨ ਲਈ ਭੇਜਿਆ। ਉਹਦੀ ਤਲਾਸ਼ ਵਿੱਚ ਅਸੀਂ ਜਦੋਂ ਸਬੂਤ ਇਕੱਠੇ ਕਰਨੇ ਸੀਗੇ ਤਾਂ ਲਗਾਤਾਰ ਦੋ ਹਫ਼ਤੇ ਅਸੀਂ ਮਿਹਨਤ ਕੀਤੀ। ਦੋ ਹਫ਼ਤੇ ਮਿਹਨਤ ਦੇ ਵਿੱਚ ਤਿੰਨ ਸੌ ਇੱਕ ਸੌ ਤੇ ਤਿੰਨ ਮਸਟੋਲ ਨਿਕਲੇ ਆ, ਜਿਹਦੇ 'ਚ ਰਾਤ ਨੂੰ ਹਾਜ਼ਰੀਆਂ ਲੱਗਦੀਆਂ ਨੇ, ਰਾਤ ਨੂੰ ਹਾਜ਼ਰੀਆਂ ਲੱਗਦੀਆਂ। ਉਹ ਹਾਜ਼ਰੀ ਨਹੀਂ ਹੁੰਦੀ, ਹਨੇਰੇ 'ਚ ਆ ਕੇ ਜਿੱਥੇ ਜੀਓ ਟੈਗ ਹੁੰਦੀ ਆ ਉੱਥੇ ਉਹ ਨਾਮ ਐਡ ਕਰਕੇ ਕਲਿੱਕ ਕਰ ਦਿੰਦੇ ਆ, ਕਾਲੀ ਫੋਟੋ ਸ਼ੋ ਹੁੰਦੀ ਆ, ਟਾਈਮ ਰਾਤ ਦਾ ਆ ਜਾਂਦਾ ਉੱਤੇ, ਟਾਈਮ ਹੁੰਦਾ ਨੈੱਟ ਤੇ। ਇਹੋ ਜਿਹੇ ਚੋਰ ਚਿੰਬੜੇ ਹੋਏ ਆ ਤੁਹਾਡੀ ਨਰੇਗਾ ਨੂੰ। ਤੁਸੀਂ ਤਾਂ ਕਹਿੰਦੇ ਹੋ ਸਾਨੂੰ ਕੰਮ ਨਹੀਂ ਮਿਲਦਾ, ਕੁੜੀਆਂ ਜਾਂਦੀਆਂ ਦਫ਼ਤਰਾਂ 'ਚ ਗੇੜੇ ਮਾਰਦੀਆਂ, ਕਹਿੰਦੇ ਕੰਮ ਨਹੀਂ ਮਿਲਦਾ, ਲੇਕਿਨ ਉਹ ਬਾਰ-ਬਾਰ ਚੋਰ ਚਿੰਬੜੇ ਹੋਏ ਆ। ਪਰ ਆਪਾਂ ਲਗਭਗ ਦੋ ਹਜ਼ਾਰ ਚਾਰ ਤੋਂ ਮਨਰੇਗਾ ਮਜ਼ਦੂਰਾਂ ਦੀ ਮਿਹਨਤ ਕਰਨੀ ਸ਼ੁਰੂ ਕੀਤੀ ਆ। ਮਿਹਨਤ ਵਿੱਚ ਕਾਮਯਾਬ ਹੈ, ਲੇਕਿਨ ਚਾਲੀ ਕੁ ਪਰਸੈਂਟ। ਫੇਲ ਕਿੱਥੋਂ ਹੋਏ ਆ? ਫੇਲ ਹੋਏ ਆ ਕਿ ਜਿੱਥੇ ਗਦਾਰ ਲੋਕ ਆ, ਕੰਮ ਸਿੱਖ ਲੈਂਦੇ ਆ, ਕੰਮ ਸਿੱਖਣ ਤੋਂ ਬਾਅਦ 'ਚ ਕੰਮ ਸਿੱਖਣ ਤੋਂ ਬਾਅਦ 'ਚ ਉਹ ਆਪ ਪੁੱਧਰੇ ਹੋ ਜਾਂਦੇ ਆ, ਕਮਾਊ ਪੁੱਤਰ ਬਣ ਜਾਂਦੇ ਉਹ ਦਫ਼ਤਰ ਦੇ, ਦਫ਼ਤਰ ਨੂੰ ਪੈਸੇ ਦੇਣੇ ਸ਼ੁਰੂ ਕਰ ਦਿੰਦੇ ਨੇ। ਇਹ ਬੜੇ ਦੁੱਖ ਦੀ ਗੱਲ ਆ ਕਿ ਜਿਹੜੇ ਮਨਰੇਗਾ ਮਜ਼ਦੂਰਾਂ ਦੇ ਪੈਸੇ ਕਿਰਤ ਕਰਦੇ ਆ, ਉਹਨਾਂ ਦੀਆਂ ਨਜਾਇਜ਼ ਹਾਜ਼ਰੀਆਂ ਜਿਹੜੀਆਂ ਲੱਗਦੀਆਂ, ਉਹ ਪੈਸੇ ਕਢਾ ਕੇ ਬੀਡੀਓ ਦਫ਼ਤਰ ਦਿੰਦੇ ਆ, ਜੀਆਰਐਸ ਨੂੰ ਦਿੰਦੇ ਆ, ਏਪੀਓ ਨੂੰ ਦਿੰਦੇ ਆ। ਗਾਂਹ ਦੀ ਗਾਂਹ ਪ੍ਰਸ਼ਾਸਨ ਜਿਹੜਾ ਹੈਗਾ ਮਨਰੇਗਾ ਤੇ ਕਾਫੀ ਵੱਡਾ ਘਪਲਾ ਕਰਦਾ, ਪਰ ਉਹਦੇ ਲਈ ਇੱਕ ਕੇਸ ਲੱਗਿਆ ਹੋਇਆ ਹੈ, ਉਹ ਆਪਣੇ ਹੱਕ 'ਚ ਹੋ ਜਾਣਾ। ਜਦੋਂ ਹੱਕ 'ਚ ਹੋ ਗਿਆ, ਜਿੰਨੇ ਗਦਾਰ ਲੋਕ ਹੈਗੇ ਆ ਸਾਰੇ ਦੇ ਸਾਰੇ ਸਾਫ਼ ਕਰ ਦਿਆਂਗੇ ਆਪਾਂ।
ਕਰ ਦਿਆਂਗੇ, ਗੱਲ ਹੀ ਕੋਈ ਨਹੀਂ। ਤਾਂ ਬੇਨਤੀ ਹੈ ਕਿ ਸਾਥ ਤੁਸੀਂ ਦੇਣਾ। ਮਨਰੇਗਾ ਜਿਹੜੀ ਹੈਗੀ ਆ, ਕਾਨੂੰਨ ਤੁਹਾਡਾ ਹੈ। ਨਰੇਗਾ ਦਾ ਪੈਸਾ ਜਦੋਂ ਆਉਂਦਾ ਨਰੇਗਾ ਮਜ਼ਦੂਰਾਂ ਦਾ, ਤੁਸੀਂ ਮਾਲਕ ਹੋ। ਉਹਦੇ 'ਚ ਜਿਹੜਾ ਸਰਪੰਚ ਖਾ ਗਿਆ ਉਹ ਚੋਰ ਆ, ਜਿਹੜਾ ਬੀਡੀਓ ਖਾ ਗਿਆ ਉਹ ਚੋਰ ਆ, ਜਿਹੜਾ ਐਮਐਲਏ ਖਾ ਗਿਆ ਉਹ ਚੋਰ ਆ, ਜਿਹੜਾ ਸੈਕਟਰੀ ਖਾ ਗਿਆ ਚੋਰ ਆ। ਚੋਰਾਂ ਨੂੰ ਮਨਰੇਗਾ ਮਜ਼ਦੂਰਾਂ ਨੇ ਭਜਾਉਣਾ ਰਲ ਕੇ ਆ। ਮੇਰਾ ਤੁਹਾਡੇ ਨਾਲ ਸਾਥ ਆ। ਮੈਂ ਮਨਰੇਗਾ ਮਜ਼ਦੂਰ ਨਹੀਂ ਹੈ, ਲੇਕਿਨ ਮਨਰੇਗਾ ਮਜ਼ਦੂਰਾਂ ਦਾ ਆਗੂ ਹੋਣ ਦੇ ਨਾਤੇ ਅੱਗੇ ਲੱਗਾ ਹੋਇਆ। ਜੇ ਤੁਸੀਂ ਉਹਨੂੰ ਬਚਾਓਗੇ ਨਹੀਂ ਤੇ ਤੁਹਾਡਾ ਹੱਕ ਜਿਹੜਾ ਹੈਗਾ ਖਤਮ ਹੋ ਜਾਏਗਾ। ਮੰਨ ਕੇ ਚਲੋ ਕਿਰਨਾ, ਮੈਂ ਤੇਰੇ ਨਾਲ ਇੱਕ ਸਵਾਲ ਖੜਾ ਕਰਨਾ ਵੀ ਘਰ ਦੇ ਵਿੱਚ ਇੱਕ ਹਜ਼ਾਰ ਰੁਪਈਆ ਪਿਆ ਤੁਹਾਡਾ, ਹੈ ਨਾ? ਤੇਰਾ ਮੁੰਡਾ ਆ ਗਿਆ, ਵਿੱਚੋਂ ਪੰਜ ਰੁਪਈਏ ਲੈ ਗਿਆ, ਉਹ ਸੌ ਰੁਪਈਆ ਘਟ ਗਿਆ, ਹੈ ਨਾ? ਉਸ ਤੋਂ ਬਾਅਦ ਦਿਓਰ ਤੇਰਾ ਆਇਆ, ਉਹ ਦਸ ਰੁਪਈਏ ਕਢਾ ਗਿਆ, ਹੈ ਨਾ? ਪੰਦਰਾਂ ਰੁਪਈਏ ਸੌ ਚੋਂ ਘਟ ਗਿਆ। ਐਵੇਂ ਤੁਹਾਡੀ ਨਰੇਗਾ ਸੈਂਟਰ ਸਰਕਾਰ ਨੇ ਜਿੰਨੇ ਪੈਸੇ ਤੁਹਾਨੂੰ ਨਰੇਗਾ ਵਾਲਿਆਂ ਨੂੰ ਦਿੱਤੇ, ਜਿੰਨੇ ਵਿੱਚੋਂ ਚੋਰ ਪੈਸੇ ਕੱਢੀ ਜਾਂਦੇ, ਉਹ ਨਰੇਗਾ ਮਜ਼ਦੂਰਾਂ ਦੇ ਘਟਦੇ ਜਾਣੇ ਆ। ਪਰ ਉਹਦੇ ਲਈ ਭਾਈ ਸਾਹਿਬ ਤੁਹਾਨੂੰ ਆਪ ਜ਼ਿੰਮੇਵਾਰ ਬਣਨਾ ਪੈਣਾ। ਕੋਈ ਕਿਸੇ ਨੇ ਆ ਕੇ ਨਹੀਂ ਕਹਿਣਾ ਕਿ ਮੈਂ ਤੁਹਾਡੇ ਨਾਲ ਖੜਾ। ਇਸ ਲਈ ਮੇਰੀ ਬੇਨਤੀ ਆ, ਸਾਥ ਦੇਣਾ। ਸਾਥ ਤੁਹਾਡਾ ਦੋ ਤਰ੍ਹਾਂ ਦਾ ਹੁੰਦਾ, ਇੱਕ ਤਾਂ ਨਾਲ ਤੁਰਨਾ, ਦੂਸਰਾ ਇਹ ਆ ਕਿ ਪਾਰਟੀ ਦੇ ਜਦੋਂ ਖਰਚੇ ਆਉਂਦੇ ਆ, ਉਹਨੂੰ ਇੱਕ ਫੰਡ ਦਾ ਰੂਪ ਹੁੰਦਾ, ਉਹ ਫੰਡ ਵੀ ਜਿਹੜਾ ਹੈਗਾ ਉਹ ਵੀ ਪਾਰਟੀ ਨੂੰ ਦੇਣਾ ਪੈਂਦਾ। ਸਾਰੀਆਂ ਪਾਰਟੀਆਂ ਫੰਡ ਨਾਲ ਚੱਲਦੀਆਂ, ਸਰਕਾਰ ਟੈਕਸ ਨਾਲ ਚੱਲਦੀ ਆ, ਗੁਰਦੁਆਰੇ ਜਿਹੜੇ ਹੈਗੇ ਉਹ ਦਾਨ ਦਕਸ਼ਨਾ ਨਾਲ ਚੱਲਦੇ ਨੇ, ਹੈ ਨਾ? ਮੰਦਿਰ ਦਾਨ ਦਕਸ਼ਨਾ ਨਾਲ ਚੱਲਦੇ ਆ, ਗਿਰਜੇ ਦਾਨ ਦਕਸ਼ਨਾ ਨਾਲ ਚੱਲਦੇ ਆ। ਮੈਂ ਤੁਹਾਡੇ ਤੋਂ ਉਮੀਦ ਲੈ ਕੇ ਆਇਆ ਕਿ ਹੁਣ ਸਰਪੰਚ ਜਿਹੜੇ ਬਣੇ ਆ ਨਵੇਂ, ਉਹਨਾਂ ਨੇ ਬਹੁਤ ਦਬਾਅ ਬਣਾ ਰੱਖਿਆ ਪ੍ਰਸ਼ਾਸਨ ਤੇ ਵੀ ਇਹਨਾਂ ਲੋਕਾਂ ਨੂੰ ਕੰਮ ਨਹੀਂ ਦੇਣਾ, ਜਿਨ੍ਹਾਂ ਨੂੰ ਅਸੀਂ ਕਵਾਂਗੇ ਉਹਨਾਂ ਨੂੰ ਦੇਣਾ। ਹੁਣ ਆਪਾਂ ਨੂੰ ਵੱਡੀ ਲੜਾਈ ਲੜਨ ਦੀ ਲੋੜ ਆ। ਆਓ ਸਾਰਿਆਂ ਨੂੰ ਇੱਕਮਤ ਇਕਜੁੱਟ ਵਿਚਾਰਧਾਰਾ ਥੱਲੇ ਇਕੱਠੇ ਹੋ ਕੇ ਮਨਰੇਗਾ ਨੂੰ ਲਾਗੂ ਕਰਵਾਉਣ ਲਈ ਇਕੱਠੇ ਹੋਣਾ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਜੀ।